ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮੂਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਖੇਮਕਰਨ ਦੇ ਲਾਗੇ ਪਿੰਡ ਆ ਦੋਸਤੋ ਰਾਮੂਵਾਲਾ। ਗਜਲ ਪਿੰਡ ਥੋੜ੍ਹੀ ਦੂਰੀ ਤੇ ਆ, ਰਤੋਂ ਕੇ ਮਾਛੀ ਕੇ ਪਿੰਡ ਵੀ ਜਿਹੜੀ ਆ ਦੋਸਤੋ ਥੋੜ੍ਹੀ ਥੋੜ੍ਹੀ ਦੂਰੀ ਤੇ ਆ। ਜੇਕਰ ਪੱਟੀ ਮੋੜ ਤੋਂ ਤੁਸੀਂ ਆ ਰਹੇ ਹੋ ਤਾਂ ਚੀਮਾ ਬਰਵਾਲਾ, ਕੋਟ ਬੁੱਢਾ, ਤੂਤ ਭੰਗਾਲਾ ਪਿੰਡ ਆਉਂਦਾ ਦੋਸਤੋ ਰਸਤੇ ਵਿੱਚ, ਤੇ ਗਜਲ ਆਉਂਦਾ। ਗਜਲ ਪਿੰਡ ਤੋਂ ਅਗਲੇ ਬੰਨੇ ਜਿਹੜਾ ਦੋਸਤੋ ਤੁਸੀਂ ਟਰਨ ਲੈ ਕੇ ਪਿੰਡ ਰਾਮੂਵਾਲਾ ਵਿਜ਼ਿਟ ਕਰਨੀ ਆ। ਸੋ ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਮੱਝਾਂ ਚੰਗੀਆਂ ਵੀਰ ਲਿਆ ਕੇ ਵੇਚਦਾ, ਸੇਲ ਪਰਚੇਜ ਦਾ ਕੰਮ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਝੋਟੀ ਦਿਖਾ ਦਾਂਗੇ, ਤਾਜ਼ੀ ਸੂਈ ਸਵਾਈ ਆ, ਬਿਲਕੁਲ ਬੌਲੇ ਤੇ ਆ। ਸੋ ਕੀ ਡਿਟੇਲ ਆ ਪ੍ਰੋਪਰ ਉਹ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਝੋਟੀ ਜਿਹੜੇ ਵੀਰ ਨੂੰ ਪਸੰਦ ਆਊਗੀ, ਆਪਣਾ ਹੱਕ ਸਮਝ ਕੇ ਕੋਈ ਚਵਾਈ ਬਿਲਕੁਲ ਜਿਹੜੀ ਆ ਦੋਸਤੋ ਚਵਾਈ ਤੇ ਆ, ਦੋ ਡੰਗ ਇੱਕ ਟਾਈਮ ਚਵਾਈ ਆਪਣੀ ਕਰਕੇ ਤਸੱਲੀ ਕਰ ਸਕਦੇ ਹੋ। ਤੇ ਕੱਟੀ ਬਹੁਤ ਵਧੀਆ ਚੰਗੀ ਪਿੱਛੇ ਦੋਸਤੋ ਕੱਟੀ ਆ, ਨੀਲੀ ਦੀ ਮਗਰ ਕੱਟੀ ਆ, ਤੇ ਉਹ ਵੀ ਡਿਮਾਂਡ ਉਹ ਵੀ ਰੀਝ ਰੀਝ ਆ ਜਿਹੜੀ ਦੋਸਤੋ ਪੂਰੀ ਹੋ ਜੂਗੀ ਤੁਹਾਡੀ, ਜਿਹੜੇ ਵੀਰ ਅੱਗੇ ਕੱਟੀ ਦੇ ਵੀ ਸ਼ੌਕੀਨ ਹੈਗੇ ਆ, ਠੀਕ ਆ। ਨੀਲੀ ਦੀ ਮਗਰ ਕੱਟੀ ਆ ਤੇ ਪ੍ਰੋਪਰ ਗੱਲਬਾਤ ਆਪਾਂ ਕਰਦੇ ਆ ਵੀਰ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਸ ਝੋਟੀ ਦੀ। ਅੱਜ ਵੀਰ ਜੀ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਅੱਛਾ ਵੀਰ, ਅੱਜ ਆਪਣੇ ਕੋਲ ਇੱਕ ਝੋਟੀ ਵਿਕਾਊ ਇਹ।
ਹਾਂਜੀ ਹਾਂਜੀ।
ਪਹਿਲਾਂ ਵੀ ਆਪਾਂ ਮੱਝਾਂ ਵੀਡੀਓ ਪਾਈਆਂ ਸੀ, ਮੱਝਾਂ ਦੀਆਂ ਬੂਰੀਆਂ niliravi ਦੀਆਂ ਬੜੀਆਂ ਵਧੀਆ ਵੱਡੀਆਂ ਮੱਝਾਂ ਆਈਆਂ ਸੀ, ਚੰਗੀਆਂ ਸੇਲ ਸੂਲ ਹੋ ਗਈਆਂ ਸੀ ਉਹ ਨਾ।
ਹਾਂਜੀ, ਚੰਗੀਆਂ ਮੱਝਾਂ। ਹਾਂਜੀ, ਹੋ ਗਈਆਂ।
ਤੇ ਅੱਜ ਇਹ ਝੋਟੀ ਆਪਣੇ ਕੋਲ ਆ।
ਹਾਂਜੀ ਹਾਂਜੀ।
ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਆ।
ਦੂਜੇ ਸੂਏ ਆ।
ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਏ?
ਇਹ ਚੌਥਾ ਦਿਨ ਸੂਈ ਨੂੰ ਅੱਜ ਹੋ ਗਿਆ।
ਅੱਜ ਚੌਥਾ ਦਿਨ ਆ ਦੋਸਤੋ ਸੂਈ ਨੂੰ, ਠੀਕ ਆ। ਸੂਆ ਦੂਜਾ, ਚੌਥਾ ਦਿਨ ਆ। ਤੇ ਥੱਲੇ ਬੱਚਾ ਇਹਦੇ ਫੀਮੇਲ ਕੱਟੀ ਆ ਗਈ ਹੈ ਨਾ, ਠੀਕ ਆ।
ਕੱਟੀ ਆਈ niliravi ਦੀ।
ਅੱਛਾ ਵੀਰ, ਕਿੰਨਾ ਕੁ ਹੁਣ ਮਿਲਕ ਦੀ ਗੱਲ ਕਰੀਏ, ਦੁੱਧ ਬੌਲੇ ਦੇ ਉੱਤੇ
ਇਹ ਸੰਧੂ ਸਾਹਿਬ ਬੌਲਾ ਹੀ ਨੌ ਕਿਲੋ ਹੀ ਆ ਜੀ ਤੇ ਬੌਲਾ।
ਨੌ ਕਿਲੋ, ਨੌ ਕਿਲੋ ਬੌਲਾ, ਮਤਲਬ ਕਿ ਪੂਰਾ ਖੁੱਲ੍ਹਾ ਡੁੱਲਾ ਆਪਾਂ ਕਹਿ ਲਈਏ,
ਹਾਂਜੀ ਹਾਂਜੀ। ਪੂਰਾ ਐ, ਭਾਵੇਂ ਕੋਈ ਕੰਡਾ ਨਾਲ ਲਈ ਜਾਵੇ ਆਪਦਾ ਕੋਈ।
ਠੀਕ ਆ ਜੀ।
ਹਾਂਜੀ।
ਸੋ ਝੋਟੀ ਕੋਲੇ ਦੋਸਤੋ ਹੁਣ ਬੌਲਾ ਤੇ ਨੌ ਕਿਲੋ ਬੌਲਾ ਬਿਲਕੁਲ ਰੈਡੀ ਆ। ਬਾਕੀ ਇੱਕ ਜ਼ਰੂਰ ਜ਼ਿਕਰਯੋਗ ਗੱਲ ਆ ਵੀ ਇੱਕ ਜਿਵੇਂ ਸਿੰਗ ਟੁੱਟਾ ਇੱਕ ਪਾਸਿਓਂ, ਤੁਸੀਂ ਜ਼ਰੂਰ ਨੋਟ ਕਰ ਲਿਓ। ਬਾਕੀ ਓਵਰਆਲ ਝੋਟੀ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਥਣ ਚੱਡੇ ਦੀ ਵਿਖਾਵਾਂਗੇ ਤੁਹਾਨੂੰ ਜਦੋਂ ਤੋੜ ਕੇ ਦਿਖਾਉਣੇ ਆ ਦੋਸਤੋ, ਤੇ ਬੜੀ ਸਾਫ਼ ਆ, ਚੰਗੀ ਚੌਰਸ ਥਣ ਚੱਡਾ ਹੈਗਾ।
ਚਵਾਈ ਬੜੀ ਸਾਫ ਝੋਟੀ ਦੀ।
ਤੇ ਚਵਾਈ ਵੀਰ ਜੀ ਕਿਵੇਂ ਮੋਟੀ ਧਾਰ ਹੈ?
ਬਹੁਤ ਪੋਲੀ ਮੱਝ, ਭਾਵੇਂ ਕੋਈ ਜਵਾਕ ਚੋਲੇ ਕੋਈ ਜਨਾਨੀ ਚੋਲੇ, ਬਹੁਤ ਪੋਲੀ ਮੱਝ ਆਵੇ।
ਠੀਕ ਆ ਜੀ। ਲਓ ਜੀ ਦਿਖਾ ਦਈਏ ਵੀਰ ਖੋਲ ਕੇ। ਸੋ ਲੇਡੀਜ਼ ਵੀ ਚਵਾਈ ਕਰ ਸਕਦੇ ਆ, ਭਰਾ ਵੀ ਚਵਾਈ ਕਰ ਸਕਦੇ, ਭੈਣਾਂ ਵੀ ਚਵਾਈ ਕਰ ਸਕਦੀਆਂ ਨੇ, ਵੀ ਠੰਡੀ ਧੀਰੀ ਪੂਰੀ ਆ ਤੇ ਚਵਾਈ ਪੋਲੀ ਆ, ਠੀਕ ਆ। ਤੇ ਆਹ ਦੇਖੋ ਜੀ ਥਣ ਲੇਵਾ ਜਿਹੜਾ ਦੋਸਤੋ ਪੂਰਾ ਸਾਫ਼ ਆ ਤੇ ਬਿਲਕੁਲ ਲੰਬਾਈ ਦੇ ਵਿੱਚ ਥਣ, ਸਾਈਜ਼ ਵਿੱਚ ਵੀ ਥਣ ਪੂਰਾ ਵਧੀਆ, ਠੀਕ ਆ। ਤੇ ਝੋਟੀ ਓਵਰਆਲ ਚੰਗੀ ਆ। ਆਹ ਦੇਖੋ,
ਧਰਨਾਲੇ ਕਰਕੇ ਨਾ ਹਲਕਤ ਜੀ ਕਰਦੀ।
ਮੈਨੂੰ ਲੱਗਦਾ ਵੀ ਜਿਵੇਂ ਘਰਾਂ ਦੇ ਵਿੱਚੋਂ ਲੈਂਦੇ ਸੰਗਲ ਪਾਏ ਹੁੰਦੇ ਜ਼ਿਆਦਾ।
ਹਾਂਜੀ ਹਾਂਜੀ।
ਹਾਂ, ਧਲਿਆਰਾ ਜਦੋਂ ਪਸ਼ੂ ਪਹਿਲੀ ਵਾਰੀ ਪਾ ਦਈਏ ਕਿਤੇ ਤੇ ਫਿਰ ਥੋੜ੍ਹਾ ਜਿਹਾ ਔਲ ਜੀ ਕਰਦਾ ਵੇਖੋ।
ਲੈ ਜੀ ਉਧਰ ਨੂੰ।
ਹਾਂਜੀ, ਮੋੜ ਲਈਏ ਜੀ। ਥਣ ਚੱਡਾ ਜਿਹੜਾ ਦੋਸਤੋ ਬਹੁਤ ਸੋਹਣਾ ਹੈਗਾ, ਠੀਕ ਆ। ਚੌਰਸ ਲੇਵੇ ਦੀ ਆ ਤੇ ਬਿਲਕੁਲ ਪੱਧਰ ਵਿਖਾਲਾ, ਮਗਰਲੀ ਸਾਈਡ ਤੋਂ ਤੁਸੀਂ ਵੇਖ ਸਕਦੇ ਹੋ, ਥਣ ਚੱਡਾ ਬੜਾ ਸਾਫ਼ ਆ ਤੇ ਝੋਟੀ ਓਵਰਆਲ ਚੰਗੀ ਆ, ਠੀਕ ਆ। ਓਵਰਆਲ ਝੋਟੀ ਜਿੰਨੇ ਵੀ ਆ ਚੰਗੀ ਆ, ਪਤਲੇ ਪਿੰਡੇ ਦੇ ਵਿੱਚ ਆ। ਬਾਕੀ ਬਿਲਕੁਲ ਸੂਹ ਦੇ ਵਿੱਚ ਪਸ਼ੂ ਦੋਸਤੋ, ਕੋਈ ਇੱਕ ਦੋ ਤਿੰਨ ਦਿਨਾਂ ਦਾ ਸੂਆ ਸੂਇਆ ਹੈਗਾ। ਉਹ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤੇ ਘੱਟੋ ਘੱਟ ਵੀ ਬਿਲਕੁਲ ਭਰ ਗਈ ਸਰੀਰ। ਜਦੋਂ ਦੋਸਤੋ ਪਿੰਡਾ ਭਰ ਗਿਆ ਬਿਲਕੁਲ ਖੁਰਾਕ ਡਾਈਟ ਦੇ ਨਾਲ, ਤਾਂ ਵਿਖਾਵਾ ਜਿਹੜਾ ਦੋਸਤੋ, ਬਾਡੀ ਸਟਰਕਚਰ ਜਿਹੜਾ ਉਹ ਹੋਰ ਹਿਸਾਬ ਦਾ ਹੋ ਜਾਊਗਾ। ਆਹ ਕੱਟੀ ਤੁਹਾਨੂੰ ਦਿਖਾਉਣੇ ਆਪਾਂ ਮਗਰ ਅੱਠਾਂ ਦੀ ਜੀ ਆ।
ਸਾਦੀ ਮੁੜੀ।
ਕੱਟੀ ਬਹੁਤ ਸੋਹਣੀ ਪਾਈ ਹੈ, ਬਿਲਕੁਲ ਲਿਮਟਿਡ ਜਿਹੜੀ ਸਫੇਦੀ ਆ, ਵਾਈਟਨੈਸ ਵੀ ਜਿਹੜੀ ਦੋਸਤੋ ਜ਼ਿਆਦਾ ਨਹੀਂ ਹੈਗੀ। ਅਗਲੇ ਪੈਰ ਮਾਰਕਿੰਗ ਦੇ ਵਿੱਚ ਨੇ, ਮਗਰਲੇ ਪੈਰ ਧੋਤੇ ਆ ਬਿਲਕੁਲ, ਤੁਸੀਂ ਵੇਖੋ ਗਿੱਠ ਗਿੱਠ ਮਗਰਲੇ ਪੈਰ ਨੇ। ਤੇ ਨਾਸ ਵੀ ਜਿਹੜੀ ਇੱਕ ਦੋ ਆਹ ਵੇਖੋ ਬੱਗੀ ਨਾਸ ਆ, ਮੱਥਾ ਬੱਲਾ, ਅੱਖ ਮਣਕੀ, ਠੀਕ ਆ, ਢਿੱਲੀ ਮਣਕੀ ਅੱਖ ਆ ਤੇ ਆਹ ਪੂਛ। ਕੱਟੀ ਦੀ ਬਣਤਰ ਬਹੁਤ ਚੰਗੀ ਆ, ਮਗਰ ਕੱਟੀ ਬਹੁਤ ਸੋਹਣੀ ਰਵੇ ਦੇ ਵਿੱਚ। ਤੇ ਆਜੋ ਵੀਰ ਜੀ, ਆ ਕੀ ਇਹਦਾ ਫਿਰ ਲੈਣ ਦੇਣ ਆਪਾਂ ਕੀ ਕਰਦੇ ਪਏ ਆ ਜੀ?
ਇਹ ਸੰਧੂ ਸਾਹਿਬ ਜੇ ਤਾਂ ਹੁੰਦਾ ਮੰਨ ਲਿਆ ਸਿੰਗ ਨਾ ਟੁੱਟਾਂ ਦਾ, ਫਿਰ ਤਾਂ ਮੱਝ ਝੋਟੀ ਹੈਗੀ ਨੱਬੇ ਪਚਾਨਵੇਂ ਹਜ਼ਾਰ ਦੀ, ਹੁਣ ਆਪਾਂ ਅੱਸੀ ਹਜ਼ਾਰ ਦੀ ਦੇ ਦੇ- ਦੇ ਦਾਂਗੇ।
ਹਾਂ, ਹੂੰ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਚੋਂ ਛੋਟ ਛਾਪਾ ਖੁੱਲ੍ਹਾ ਹੋ ਜਾਊਗਾ ਜੀ?
ਹਾਂਜੀ ਹਾਂਜੀ, ਹੋ ਜੂ ਮਾੜਾ ਮੋਟਾ ਕਰਾਂਗੇ ਜ਼ਰੂਰ, ਤੇ ਨਹੀਂ ਕਰਾਂਗੇ ਜ਼ਰੂਰ।
ਨਹੀਂ ਜ਼ਰੂਰ ਕਰਨਾ ਕਿ। ਤੇ ਦੁੱਧ ਆਪਣੇ ਵੀਰ ਕਿੰਨਾ ਕੁ ਨੂੰ ਵੈਸੇ ਚਵਾਉਣਾ ਚਾਹੀਦਾ ਤੁਹਾਡੇ ਹਿਸਾਬ ਨਾਲ, ਜੇ ਨੌ ਕਿਲੋ ਅੱਜ ਬੌਲਾ?
ਇਹ ਦੁੱਧ ਸੰਧੂ ਸਾਹਿਬ ਜੇ ਝੂਠ ਮਾਰਦੇ ਕੇ ਲੋਕ ਤਾਂ ਪੰਦਰਾਂ ਹੀ ਆਖੀ ਜਾਂਦੇ ਆ, ਪਰ ਬਾਰਾਂ ਕਿਲੋ ਦੁੱਧ ਚਵਾਊਗੀ ਖੁੱਲਾ ਡੁੱਲਾ, ਖੁੱਲਾ ਡੁੱਲਾ ਚਵਾਊਗੀ ਬਾਰਾਂ ਕਿਲੋ ਦੁੱਧ।
ਹਾਂ, ਗਿਆਰਾਂ ਬਾਰਾਂ ਨੂੰ ਆਂਦਾ ਕੁਛ ਨਹੀਂ, ਜਿਹੋ ਜਿਹਾ ਵਿਖਾਵਾ, ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਸੇਵਾ ਵਾਲਾ ਹੋਵੇ ਤੇ ਫੇਰ ਹੀ ਆਣਾ ਜੇ।
ਅੱਗੋਂ ਵੀਰ ਕੋਈ ਸੇਵਾ ਵਾਲਾ ਹੋਵੇ ਤਾਂ ਦੁੱਧ ਚਵਾਊਗੀ ਗਿਆਰਾਂ ਬਾਰਾਂ ਪੱਕਾ।
ਹਾਂਜੀ ਹਾਂਜੀ,
ਬਾਕੀ ਦੋਸਤੋ ਥਣ ਚੱਡਾ ਤੁਹਾਨੂੰ ਦਿਖਾਇਆ ਬੜੀ ਤਸੱਲੀ ਦੇ ਨਾਲ ਤੇ ਸਫਾਈਆਂ ਸਫੂਈਆਂ ਪੂਰੀਆਂ ਨੇ, ਠੀਕ ਆ। ਆਹ ਦੇਖੋ, ਆਹ ਬਹਿਣੀ ਵਾਲੇ ਪਾਸੇ ਥਣ ਥੁਣ ਤੁਸੀਂ ਦੇਖ ਸਕਦੇ ਹੋ,
ਕੋਈ ਭੂਰ ਛੱਟਾ ਨਹੀਂ ਹੈਗਾ ਵੀ ਕੋਈ ਹੋਵੇ ਆਪਣੀ ਗਰੰਟੀ ਹੋਊ ਥਣ ਵੱਧ ਘੱਟ ਦਾ।
ਠੀਕ ਆ ਜੀ, ਠੀਕ ਆ ਜੀ। ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂ ਹੈਗਾ ਦੋਸਤੋ, ਠੀਕ ਹੈ। ਚਵਾਈ ਇੱਕ ਨੰਬਰ, ਤਸੱਲੀ ਤੁਸੀਂ ਕਰ ਲੈਣੀ ਇੱਥੇ ਆ ਕੇ। ਤੇ ਆਹ ਥਣ ਦੇ ਬਾਏ, ਠੀਕ ਆ ਜੀ। ਤੇ ਵਰਾ ਕੇ ਪੂਰੀ ਤਸੱਲੀ ਨਾਲ ਵੇਖ ਸਕਦੇ ਹੋ, ਠੀਕ ਆ ਜੀ, ਕਿਉਂਕਿ ਰੁਪਈਆ ਰਕਮ ਲਾਉਣੀ ਹੈ ਕਿਸੇ ਵੀ ਕਿਸਾਨ ਫਾਰਮਰ ਵੀਰ ਨੇ, ਅੱਸੀ ਹਜ਼ਾਰ ਰੁਪਈਆ ਲੱਗਣਾ ਦੋਸਤੋ, ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਸੋ ਲੇਵਟੀ ਅਡਰ ਕੁਆਲਿਟੀ ਚੰਗੀ ਹੈ। ਆਹ ਵੇਖੋ, ਆਹ ਠੀਕ ਆ। ਅੱਛਾ, ਕੰਟੈਕਟ ਨੰਬਰ ਇੱਕ ਆਪਣੇ ਭਰਾ ਜੀ ਦੇ ਦਿਓ।
ਇਹ ਸੰਧੂ ਸਾਹਿਬ ਕੰਟੈਕਟ ਨੰਬਰ ਆਪਣਾ ਪਚਾਨਵੇਂ ਤਿੰਨ ਸੌ ਸੱਤ ਤੇ ਉਨਾਸੀ ਤਿੰਨ ਵੀਹ।
ਹਾਂਜੀ, ਠੀਕ ਆ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ, ਤੇ ਖਾਸ ਤੁਸੀਂ ਵਿਜ਼ਿਟ ਕਰਨੀ ਹੈ ਪਿੰਡ ਰਾਮੂ ਵਾਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੋਈ ਅੱਠ ਸੱਤ ਕਿਲੋਮੀਟਰ ਖੇਮਕਰਨ ਦੀ ਦੂਰੀ ਹੋਵੇਗੀ ਇੱਥੋਂ, ਅੱਠ ਸੱਤ ਕਿਲੋਮੀਟਰ ਹੀ ਖੇਮਕਰਨ ਦੀ ਦੂਰੀ ਆ।
ਹਾਂਜੀ ਹਾਂਜੀ। ਤੇ ਪੰਘਾਲਿਓ ਵੀ ਅੱਠ ਸੱਤ ਬਲਟੋਏ, ਅੱਠ ਛੇ ਕਿਲੋਮੀਟਰ ਬਲਟੋਇਆ।
ਵਲਟੋਹਾ ਛੇ ਕਿਲੋਮੀਟਰ ਆ, ਤੂਤ ਪੰਘਾਲਾ ਪੰਘਾਲਾ ਵੀ ਛੇ ਸੱਤ ਕਿਲੋਮੀਟਰ ਆ, ਇੱਕ ਬੰਨੇ ਖੇਮਕਰਨ ਵੀ ਅੱਠ ਸੱਤ ਕਿਲੋਮੀਟਰ ਆ। ਤੇ ਖਾਸ ਪਹੁੰਚ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।